ਰਾਮ ਰਾਮ ਜੀ।
ਸਰਪੰਚ, ਸ਼ੁਕਰ ਆ ਗਿਆ ਤੂੰ ਫੋਨ ਕਰੇ ਤੋਂ, ਸ਼ੁਕਰ ਆ ਗਿਆ।
ਕਿਵੇਂ ਫੋਨ ਕਰੀ ਜਾਂਦੀ, ਕੀ ਹੋ ਗਿਆ?
ਧਨੌਲੇ ਲੈ ਕੇ ਜਾ ਕਮਲੇ ਨੂੰ ਹਸਪਤਾਲ 'ਚ।
ਕੀ ਹੋ ਗਿਆ ਓਏ?
ਹੁਣ ਨਹੀਂ ਬਚਦਾ ਹੈਗਾ ਮੈਂ।
ਕਿਉਂ?
ਪੂਰਾ ਹੋਊਂਗਾ ਮੈਂ ਤਾਂ ਬਸ।
ਉਹ ਕੀ ਹੋ ਗਿਆ?
ਟਾਈਮ ਨੇੜੇ ਲੱਗ ਗਿਆ, ਹੋਰ ਹੋਣਾ ਕੀ ਹੈਗਾ?
ਉਹ ਹੋਇਆ ਕੀ ਆ, ਦੱਸ ਤੇ, ਦਿਮਾਗ ਹਿੱਲ ਗਿਆ ਮੇਰਾ ਤੇਰਾ।
ਮੁੰਡੇ ਦੀ ਟੈਨਸ਼ਨ ਲੈ ਗਿਆ ਮੈਂ।
ਕਿਉਂ?
ਆਸਟ੍ਰੇਲੀਆ ਦੀ 5 ਮਹੀਨੇ ਹੋ ਗਏ ਏਜੰਟ ਨੂੰ ਫਾਈਲ ਫੜੀ ਨੂੰ।
ਅੱਜ ਜਾ ਕੇ ਅੜ ਜਾਣਾ, ਚੱਕ ਪਾ ਚੱਪਲਾਂ ਜਾਂ ਤੇਰਾ 2 ਦਿਨਾਂ 'ਚ ਕੰਮ ਕਰਾ ਦੂੰਗਾ, 2 ਦਿਨਾਂ 'ਚ।
ਨਹੀਂ ਬਣਦਾ 2 ਦਿਨਾਂ ਚ, ਇਹੋ ਜਿਹੇ ਕਿਹੜੇ ਨੇ ਸੂਰਮੇ ਜਿਹੜੇ ਕੰਮ ਬਣਾ ਦੇਣਗੇ?
ਆ ਜਾ, ਆ ਜਾ।
ਕਿਉਂ ਝੇਡਾ ਕਰਦਾ ਸਰਪੰਚ?
ਓਏ ਚਪੱਤੇ ਨੂੰ ਕਿਹੜਾ ਗਰਾਹੀ ਮੰਗਣ ਜਾਣਾਗਾ, ਉਹ ਮਿਲਣ ਜਾਣਾ ਏਜੰਟ ਨੂੰ।
ਲੈ ਕੇ ਜਾਣਾ ਪਊਗਾ ਚਪੱਤਾ ਤਾਂ। ਸਰਪੰਚ, ਹੁਣ ਨਹੀਂ ਬਣਦਾ ਕੰਮ, ਰਹਿਣ ਦੇ ਤੂੰ।
ਜਦੋਂ ਤੈਨੂੰ ਮੈਂ ਕਹਤਾ।
ਸਰਪੰਚ, ਜਦੋਂ ਐਡੇ ਵੱਡੇ ਸ਼ਹਿਰ 'ਚ ਨਹੀਂ ਕੰਮ ਬਣਦਾ ਹੈਗਾ, ਭੀਖੀ 'ਚ ਖਿੱਚ ਲਿਆ, ਉਰੇ ਕੰਮ ਕਿੱਥੇ ਬਣੂਗਾ?
ਓਏ ਬਣੂਗਾ, ਬਣੂਗਾ, ਆ ਜਾ, ਜਦੋਂ ਮੈਂ ਕਹਿਣਾ ਬਣੂਗਾ।
ਓਏ ਝੇਡਾ ਕਰਿਆ ਕਰ।
ਮਾੜਾ ਜਿਹਾ ਵਿਸ਼ਵਾਸ ਤਾਂ ਰੱਖਿਆ ਕਰ।
ਹਾਂ।
ਉਹ ਦੇਖ, ਸਿੰਘ ਓਵਰਸੀਜ਼, ਸੋਨੀ ਆ ਮੁੰਡਾ।
ਹਾਂ।
ਆਪਣੇ ਗੁਆਂਢੀ ਪਿੰਡ ਦਾ।
ਆਸਟ੍ਰੇਲੀਆ ਦਾ ਕੀ ਪ੍ਰੋਸੀਜਰ ਚੱਲ ਰਿਹਾ ਮੈਨੂੰ ਦੱਸੋ।
ਆਸਟ੍ਰੇਲੀਆ ਦਾ ਲਾਲਾ ਜੀ, ਬੱਚਾ 24 ਪਾਸ ਆਊਟ ਆ, ਪਲੱਸ 2 ਕੀਤੀ ਆ, ਜੇ ਗ੍ਰੈਜੂਏਸ਼ਨ ਕੀਤੀ ਆ ਤਾਂ 23 ਵੀ ਚਲਾ ਦਾਂਗੇ। ਸਿਰਫ 2 ਦਿਨਾਂ ਦੇ ਵਿੱਚ ਫਾਈਲ ਐਮਬੈਸੀ ਮਾਰਾਂਗੇ। ਜੇ ਰਿਫਿਊਜ਼ਲ ਆ ਗਈ, 30,000 ਰੁਪਈਆ ਐਜ਼ ਅ ਪੈਨਲਟੀ ਕੋਲੋਂ ਦੇ ਕੇ ਤੋਰੂ। ਹੋਰ ਦੱਸੋ।
ਖੁਸ਼ ਆ?
ਹਾਂ, ਫੰਡ ਸੋ ਭਾਈ।
ਫੰਡ ਵੀ ਮੇਰੇ, ਕੋਈ ਤੁਹਾਨੂੰ ਫੰਡਾਂ ਦੀ ਲੋੜ ਨਹੀਂ, ਨਾ ਨਵੇਂ ਨਾ ਪੁਰਾਣੇ, ਕੋਈ ਤੁਹਾਨੂੰ ਫੰਡ ਨਹੀਂ ਚਾਹੀਦੇ। ਸਿਰਫ ਇੱਕ ਤੁਹਾਡੀ ਮੈਨੂੰ ਪ੍ਰੋਫਾਈਲ ਚਾਹੀਦੀ ਆ। 2 ਦਿਨਾਂ ਚ ਐਮਬੈਸੀ, 15-20 ਦਿਨਾਂ ਚ ਗਾਹਲਿਆਂ ਚ ਵੀਜ਼ਾ ਦੇ ਦਾਂਗੇ। ਨਾ ਵੀਜ਼ਾ ਆਇਆ ਤਾਂ 30 ਰੁਪਏ ਚ ਕਚਹਿਰੀਆਂ ਚ ਸਟਾਂਪ ਤੇ ਲਿਖ ਕੇ ਲੈ। ਪਹਿਲਾਂ ਕੋਈ ਪੈਸਾ ਨਹੀਂ। ਹਾਂ, ਕੱਲੀ ਐਮਬੈਸੀ ਪਹਿਲਾਂ ਦੇਣੀ ਪਊ, ਉਹ ਵੀ ਆਪਦੇ ਕ੍ਰੈਡਿਟ ਕਾਰਡ ਤੋਂ ਸਿੱਧੀ ਐਮਬੈਸੀ ਨੂੰ ਕਟਾ।
ਜਿਹੜੇ ਵੀ ਦੋਸਤ ਨੇ ਆਸਟ੍ਰੇਲੀਆ ਜਾਣਾਗਾ, ਚੁੱਪ ਕਰਕੇ ਬਾਈ ਕੋਲੇ ਆ ਜਾਓ, ਚੁਟਕੀਆਂ ਨਾਲ ਜਹਾਜ਼ ਚੜ੍ਹ।
27 ਤਰੀਕ ਤੱਕ ਆਪਾਂ ਇਹ ਫਾਈਲਾਂ ਲੈ ਰਹੇ ਹਾਂ, ਉਸ ਤੋਂ ਬਾਅਦ ਕਿਸੇ ਨੇ ਆਉਣਾ ਤਾਂ ਫੋਨ ਕਰਕੇ ਆਓ।